ਹਾਂਜੀ, ਤਾਂ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ OMR sheet ਕਿਵੇਂ ਭਰਨੀ ਚਾਹੀਦੀ ਹੈ। ਤਾਂ ਪਿਆਰੇ ਬੱਚੇ, 10ਵੀਂ ਜਮਾਤ ਦੇ ਵਾਸਤੇ ਜੋ ਤੁਹਾਡੇ ਹੁਣ ਪੇਪਰ ਆ ਰਹੇ ਨੇ ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ ਦੇ, ਉਸ ਦੇ ਵਾਸਤੇ ਤੁਹਾਨੂੰ ਇਹ OMR sheet ਮਿਲੇਗੀ। ਇਸ ਨੂੰ ਕਿਵੇਂ ਭਰਨਾ ਹੈ, ਇਹ ਮੈਂ ਤੁਸੀਂ ਸਭ ਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲਾ ਹਾਂ। ਅੱਛੀ ਤਰ੍ਹਾਂ ਦੇਖ ਕੇ ਜਾਓਗੇ ਤਾਂ ਹੀ ਤੁਹਾਨੂੰ ਇਹ ਅੱਛੀ ਤਰ੍ਹਾਂ ਆਵੇਗਾ, ਪਿਆਰੇ ਬੱਚਿਓ। ਤਾਂ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਨੂੰ। ਸਭ ਤੋਂ ਪਹਿਲਾਂ ਸ਼ੁਰੂ ਕਰਨਾ ਹੈ ਸਬਜੈਕਟ ਲਿਖ ਕੇ। ਤਾਂ ਮੇਰੇ ਬੱਚਿਓ, ਸਬਜੈਕਟ ਤੁਹਾਡੇ ਐਡਮਿਟ ਕਾਰਡ ਵਿੱਚ ਵੀ ਲਿਖਿਆ ਹੋਵੇਗਾ ਤੇ ਸਬਜੈਕਟ ਤੁਸੀਂ ਉਂਝ ਵੀ ਲਿਖ ਸਕਦੇ ਹੋ। ਅੱਗੇ ਡੇ ਅਤੇ ਡੇਟ। ਡੇ ਕਿਵੇਂ ਲਿਖਣਾ ਹੈ? ਸਭ ਤੋਂ ਪਹਿਲਾਂ ਡੇ ਲਿਖ ਦਿਓ। ਮੰਨ ਲਓ ਕਿ ਤੁਹਾਡਾ ਪੇਪਰ ਹੈ ਮੰਡੇ ਨੂੰ, ਪਹਿਲਾਂ ਮੰਡੇ ਲਿਖੋ। ਦੇਖੋ, ਮੈਂ ਤਾਂ ਬਹੁਤ ਵੱਡਾ ਲਿਖ ਰਿਹਾ। ਮੰਡੇ ਲਿਖ ਦਿਓ, ਫਿਰ ਕੌਮਾ ਪਾ ਕੇ, ਪਿਆਰੇ ਬੱਚਿਓ, ਫਿਰ ਕੌਮਾ ਪਾ ਦਿਓ ਅਤੇ ਉਸ ਤੋਂ ਬਾਅਦ ਡੇਟ ਲਿਖ ਦਿਓ। ਜਿਵੇਂ ਮੰਨ ਲਓ ਤੁਹਾਡੇ ਐਡਮਿਟ ਕਾਰਡ ਉੱਤੇ ਜਿਵੇਂ ਲਿਖੀ ਹੋਈ ਹੈ 21, 02, 25, ਇਸ ਤਰ੍ਹਾਂ ਮੰਨ ਲਓ। ਤਾਂ ਇਹ, ਪਿਆਰੇ ਬੱਚੇ, ਤੁਸੀਂ ਫਿਲ ਕਰ ਦੇਣਾ ਹੈ ਜਿਸ ਤਰ੍ਹਾਂ ਵੀ ਹੋਵੇ। ਤਾਂ ਇਹ ਦੋਨੋਂ ਕਾਲਮ ਫਿਰ ਦੱਸ ਦਿੱਤੇ ਤੁਸੀਂ ਸਭ ਨੂੰ। ਅੱਗੇ medium of answering the paper. ਤਾਂ ਦੇਖੋ, Punjabi ਮੀਡੀਅਮ ਕਿ ਇੰਗਲਿਸ਼ ਮੀਡੀਅਮ, ਹੁਣ ਇਹ ਉਦੋਂ ਚੂਜ਼ ਕਰਿਓ। ਮੰਨ ਲਓ ਤੁਹਾਡਾ ਹੁਣ ਪਹਿਲਾ ਪੇਪਰ Punjabi ਏ ਦਾ ਹੈ, ਤਾਂ ਇਸ ਦਾ ਮੀਡੀਅਮ ਕਿਹੜਾ ਹੋਵੇਗਾ? ਇਸ ਦਾ ਮੀਡੀਅਮ Punjabi ਹੀ ਹੋਵੇਗਾ। ਇਸ ਦਾ ਮੀਡੀਅਮ ਕੀ ਫਿਲ ਕਰੋਗੇ? Punjabi ਕਰੋਗੇ। ਹੁਣ ਇਸ ਵਿੱਚ ਇੰਗਲਿਸ਼ ਨਾ ਕਰ ਦਿਓ। ਮੰਨ ਲਓ ਤੁਸੀਂ ਮੈਥ ਦਾ ਪੇਪਰ ਦੇ ਰਹੇ ਹੋ, ਤੁਹਾਨੇ ਮੈਥ Punjabi ਮੀਡੀਅਮ 'ਚ ਲਿੱਤਾ, ਤਾਂ ਮੈਥ ਉੱਪਰ ਲਿਖ ਦਿੱਤਾ ਤੇ ਤੁਹਾਨੇ ਡੇਟ ਲਿਖ ਦਿੱਤੀ ਸੀ, ਇੱਥੇ Punjabi ਮੀਡੀਅਮ ਲਿਖ ਦਿਓ। ਪਰ ਜੇ ਇੰਗਲਿਸ਼ ਮੀਡੀਅਮ 'ਚ ਲਿਖਿਆ ਹੋਇਆ ਤਾਂ ਇੰਗਲਿਸ਼ ਮੀਡੀਅਮ ਲਿਖ ਦਿਓ, ਬਸ ਸਿੰਪਲ। ਨੈਕਸਟ, ਇਹ, ਪਿਆਰੇ ਬੱਚੇ, ਕੋਡ ਤੁਹਾਡੇ ਕੁਐਸਚਨ ਪੇਪਰ ਵਿੱਚ ਦਿੱਤਾ ਜਾਵੇਗਾ। ਇਹ ਤੁਸੀਂ ਇਨਵਿਗਲੇਟਰ ਤੋਂ ਪੁੱਛ ਲਿਓ ਜੇ ਨਹੀਂ ਵੀ ਸਮਝ ਆਇਆ, ਪਰ ਈਜ਼ੀਲੀ ਇਹ ਹੋ ਸਕਦਾ ਹੈ। ਬਸ ਹੁਣ ਜੋ ਨੀਚੇ ਵਾਲਾ, ਪਿਆਰੇ ਬੱਚਿਓ, ਇਸ ਨੂੰ ਸਕਿਪ ਕਰ ਸਕਦੇ ਹੋ ਜੇ ਤੁਸੀਂ ਫਿਜ਼ੀਕਲੀ ਚੈਲੰਜਡ ਨਹੀਂ ਹੋ। ਵੈਸੇ ਜ਼ਿਆਦਾਤਰ ਬੱਚੇ ਨਹੀਂ ਹੋਣਗੇ ਜੋ ਇੱਥੇ ਹੋਣਗੇ, ਉਹਨਾਂ ਦੇ ਲਈ ਮੈਂ ਇੱਕ ਵਾਰ ਚਲੋ ਬਾਅਦ 'ਚ ਦੇਖ ਲਾਂਗੇ। ਜੇ ਤੁਸੀਂ ਉਹਨਾਂ ਬਾਰੇ ਪੁੱਛਣਾ ਚਾਹੁੰਦੇ ਹੋ ਤਾਂ ਉਹ ਵੀ ਪੁੱਛ ਸਕਦੇ ਨੀਚੇ ਇਸ ਬਾਰੇ। ਹੋਰ ਤਾਂ ਕੋਈ ਗੱਲ ਨਹੀਂ ਹੈ, ਬਸ। ਹਾਂਜੀ, ਰਾਈਟਰ ਪ੍ਰੋਵਾਈਡਡ ਵਿੱਚ ਨੋ ਲਿਖ ਦੇਣਾ ਹੈ ਕਿਉਂਕਿ ਤੁਸੀਂ ਖੁਦ ਲਿਖ ਰਹੇ ਹੋ, ਇਹ ਗੱਲ ਹੈ। ਚਲੋ ਪਿਆਰੇ ਬੱਚਿਓ, ਅੱਗੇ ਚੱਲਦੇ ਹਾਂ। ਤਾਂ ਰੋਲ ਨੰਬਰ ਤੁਸੀਂ ਇੱਥੇ ਲਿਖਣਾ, ਪਹਿਲਾ ਰੋਲ ਨੰਬਰ ਲਿਖ ਲਵੋ। ਫਿਰ ਮੰਨ ਲਓ ਤੁਹਾਡਾ ਰੋਲ ਨੰਬਰ ਹੈ 1322, ਪਹਿਲੇ ਪਹਿਲੇ ਚਾਰ ਲੈਟਰ ਇਹ ਨੇ, ਤਾਂ ਇੱਥੇ 1 ਲੱਭੋ। ਫਸਟ ਵਾਲੇ ਵਿੱਚ 1 ਨੂੰ ਕਰ ਦਿਓ ਸਰਕਲ, ਪੂਰਾ ਅੱਛੀ ਤਰ੍ਹਾਂ ਸਰਕਲ ਕਰਨਾ ਬਾਲ ਪੈਨ ਨਾਲ। ਪਹਿਲੀ ਗੱਲ, ਬਾਲ ਪੈਨ ਇੱਥੇ ਵਰਤਣਾ ਹੈ। ਕਿਹੜਾ ਪੈਨ ਵਰਤੋਗੇ, ਪਿਆਰੇ ਬੱਚੇ? ਬਾਲ ਪੈਨ। ਬਾਲ ਪੈਨ ਵਰਤਣਾ ਹੈ ਇਹ ਕਰਨ ਵਾਸਤੇ। ਤੁਸੀਂ ਸਭ ਨੇ ਧਿਆਨ ਦੇ ਨਾਲ ਸੁਣ ਲਓ ਪਹਿਲਾਂ ਗੱਲ, ਠੀਕ ਹੈ ਪਿਆਰੇ ਬੱਚਿਓ? ਤਾਂ ਬਾਲ ਪੈਨ ਦੇ ਨਾਲ, ਪਿਆਰੇ ਬੱਚਿਓ, ਸਰਕਲ ਕਰ ਦਿਓ, ਜਿਵੇਂ ਇੱਕ, ਉਸ ਤੋਂ ਬਾਅਦ ਜੋ ਵੀ ਤੁਹਾਡਾ ਹੋਵੇਗਾ, ਬਸ ਉਸ ਨੂੰ ਸਰਕਲ ਕਰੀ ਜਾਣਾ ਨਾਲ ਨਾਲ ਅਤੇ ਪੂਰਾ ਦਾ ਪੂਰਾ ਇੱਥੇ ਲਿਖ ਦੇਣਾ ਹੈ। ਉਸ ਤੋਂ ਬਾਅਦ ਹੁਣ ਨਾਮ ਲਿਖਣ ਦੀ, ਬੱਚੇ ਇਸ ਦੇ ਵਿੱਚ ਬਹੁਤ ਜ਼ਿਆਦਾ ਗਲਤੀ ਕਰਦੇ ਨੇ। ਪੂਰਾ ਕੈਪੀਟਲ ਲੈਟਰਸ ਦੇ ਵਿੱਚ ਨੇਮ ਲਿਖਣਾ ਹੈ। ਕੈਪੀਟਲ ਲੈਟਰਸ ਵਿੱਚ ਨੇਮ ਲਿਖਿਓ। ਮੰਨ ਲਓ ਤੁਹਾਡਾ ਨਾਮ ਹੈ ਗੁਲਵੀਰ, ਗੁਲਵੀਨ, ਗੁਲਵੀਨ ਲਿਖ ਦਿਓ ਪਹਿਲਾਂ। ਆਹ ਜੋ ਡੱਬੇ ਨੇ, ਇਹਨਾਂ ਵਿੱਚ ਲਿਖ ਦਿਓ। ਫਿਰ ਉਸ ਤੋਂ ਨੀਚੋਂ ਸਿਲੈਕਟ ਕਰਕੇ ਉਸ ਨੂੰ ਸਰਕਲ ਕਰੀ ਜਾਇਓ। ਪਿਆਰੇ ਬੱਚੇ, ਸਰਕਲ ਕਰ ਦਿੱਤਾ ਨੀਚੋਂ। ਮੰਨ ਲੈਂਦੇ ਹਾਂ ਤੁਹਾਡਾ ਨਾਮ ਹੈ ਗੁਲਵੀਨ ਸਿੰਘ ਧਾਲੀਵਾਲ। ਹੁਣ ਗੁਲਵੀਨ ਲਿਖੋਗੇ ਪਹਿਲਾਂ, ਉਸ ਤੋਂ ਬਾਅਦ ਇੱਕ ਛੱਡ ਦਿਓ, ਇੱਕ ਵਾਲਾ ਛੱਡ ਦਿਓ ਪਿਆਰੇ ਬੱਚਿਓ, ਇੱਕ ਵਿੱਚੋਂ ਛੱਡ ਦੇਣਾ ਹੈ ਪੂਰਾ। ਉਸ ਨੂੰ ਬਿਲਕੁਲ ਟੱਚ ਨਹੀਂ ਕਰਨਾ, ਉਸ ਵਿੱਚ ਨਾ ਕੁਝ ਲਿਖਣਾ ਹੈ, ਨਾ, ਪਿਆਰੇ ਬੱਚਿਓ, ਸਰਕਲ ਕਰਨਾ ਹੈ। ਉਸ ਤੋਂ ਬਾਅਦ ਫਿਰ ਸਿੰਘ ਪਾਇਓ, ਸਿੰਘ ਪਾਉਣ ਤੋਂ ਬਾਅਦ ਪਿਆਰੇ ਬੱਚਿਓ, ਜਿੱਥੇ ਤੱਕ ਜਾਂਦਾ ਹੈ, ਉਸ ਤੋਂ ਬਾਅਦ ਇੱਕ ਹੋਰ ਡੈਸ਼ ਛੱਡ ਦਿਓ, ਫਿਰ ਧਾਲੀਵਾਲ ਲਿਖਿਓ। ਹੁਣ ਜੇ ਧਾਲੀਵਾਲ ਤੁਹਾਡਾ ਪੂਰਾ ਨਾਂ ਨਹੀਂ ਆ ਰਿਹਾ ਤਾਂ ਕੋਈ ਚੱਕਰ ਨਹੀਂ, ਜਿੰਨਾ ਆ ਰਿਹਾ ਉਨਾ ਲਿਖ ਦਿਓ, ਬਸ ਇਹ ਗੱਲ ਹੈ ਪਿਆਰੇ ਬੱਚਿਓ। ਇਹ ਪੱਕੀ ਗੱਲ ਹੋਣ ਵਾਲੀ ਹੈ। ਜੇ ਤੁਹਾਡੇ ਐਡਮਿਟ ਕਾਰਡ ਉੱਤੇ ਜੋ ਨਾਮ ਲਿਖਿਆ ਹੈ, ਬਸ ਉਹ ਲਿਖਣਾ ਹੈ। ਜੇ ਉਸ ਦੇ ਉੱਤੇ ਗੁਲਵੀਨ ਸਿੰਘ ਲਿਖਿਆ ਹੋਇਆ, ਉਹ ਲਿਖੋ, ਆਪਣਾ ਪਿਛਲਾ ਗੋਤ ਨਾ ਪਾਓ, ਇਹ ਗੱਲ ਹੈ। ਅੱਗੇ ਗੱਲ ਕੀਤੀ ਜਾਵੇ ਸੈਂਟਰ ਕੋਡ, ਤਾਂ ਸੈਂਟਰ ਕੋਡ ਤੁਹਾਡੇ ਐਡਮਿਟ ਕਾਰਡ ਉੱਤੇ ਲਿਖਿਆ ਹੋਇਆ ਹੈ, ਸਬਜੈਕਟ ਕੋਡ ਤੁਹਾਡੇ ਐਡਮਿਟ ਕਾਰਡ ਉੱਤੇ ਲਿਖਿਆ ਹੋਇਆ, ਉਸ ਹਿਸਾਬ ਨਾਲ ਲਿਖ ਸਕਦੇ ਹੋ। ਬਹੁਤ ਆਸਾਨੀ ਨਾਲ ਲਿਖਿਆ ਜਾਵੇਗਾ ਪਿਆਰੇ ਬੱਚਿਓ। ਅੱਗੇ ਬਸ ਨੀਚੇ ਹੈ ਤੁਹਾਡਾ ਜੋ ਰੋਲ ਨੰਬਰ ਹੈ, ਉਸ ਨੂੰ ਵਰਡਸ ਦੇ ਵਿੱਚ ਲਿਖ ਦੇਣਾ। ਇਹ ਵੀ ਤੁਹਾਡੇ ਐਡਮਿਟ ਕਾਰਡ ਦੇ ਉੱਤੇ ਲਿਖਿਆ ਹੁੰਦਾ ਹੈ, ਇਹ ਗੱਲ ਯਾਦ ਰੱਖਿਓ। ਅੱਗੇ ਫਾਦਰ ਦਾ ਤੁਹਾਡਾ ਨੇਮ ਜੋ ਐਡਮਿਟ ਕਾਰਡ ਦੇ ਉੱਤੇ ਲਿਖਿਆ ਗਿਆ ਹੈ ਅਤੇ ਲਾਸਟ ਵਿੱਚ ਸਿਗਨੇਚਰ ਕਰਨਾ। ਹੁਣ ਕਈ ਬੱਚੇ ਹੋਣਗੇ ਜੋ ਸਾਈਨ ਕਰ ਦੇਣਗੇ ਇਸ ਤਰ੍ਹਾਂ ਐਵੇਂ, ਪਰ ਨਹੀਂ, ਸਾਈਨ ਨਹੀਂ ਕਰਨੇ, ਬਸ ਆਪਣਾ ਨਾਮ ਲਿਖ ਦਿਓ, ਕਿਉਂਕਿ ਸਿਗਨੇਚਰ ਬਾਰੇ ਵਿੱਚ ਤੁਸੀਂ ਇੰਨੇ ਪ੍ਰੋਫੈਸ਼ਨਲ ਹੋ ਨਹੀਂ ਕਿ ਹੁਣੀ ਲਈ, ਕਿਉਂਕਿ ਇਹ ਬਾਅਦ ਵਿੱਚ ਵੀ 10th ਦੀ ਮਾਰਕਸ਼ੀਟ ਵਿੱਚ ਵੀ ਇਸ ਤਰ੍ਹਾਂ ਦੇ ਹੁੰਦੇ ਨੇ। ਮਤਲਬ 10th ਦੀ ਮਾਰਕਸ਼ੀਟ ਨੂੰ ਤਾਂ ਛੱਡੋ ਤੁਸੀਂ, ਬਸ ਪੇਪਰ ਉਸੇ ਹਿਸਾਬ ਨਾਲ ਹੀ ਦੇਖਣਗੇ ਕਿ ਤੁਹਾਡੇ ਐਡਮਿਟ ਕਾਰਡ ਦੇ ਉੱਤੇ ਵੀ ਕੀ ਕੀਤਾ ਗਿਆ ਹੈ ਸਾਰਾ ਕੁਛ। ਤਾਂ ਕੀ ਕਰਨਾ ਪਿਆਰੇ ਬੱਚਿਓ, ਗੱਲ ਧਿਆਨ ਦੇ ਨਾਲ ਸੁਣ ਲਿਓ ਕਿ ਉੱਥੇ ਆਪਣਾ ਨਾਮ ਲਿਖ ਦਿਓ ਅੱਛੀ ਹੈਂਡਰਾਈਟਿੰਗ ਵਿੱਚ। ਫਿਰ ਇੱਥੇ ਇਨਵਿਗੀਲੇਟਰ ਸਾਈਨ ਕਰੇਗਾ, ਜੋ ਤੁਹਾਡੇ ਕਲਾਸ ਦੇ ਵਿੱਚ ਆਇਆ ਹੈ, ਯਾਨੀ ਜੋ ਤੁਹਾਡੀ ਕਲਾਸ ਦੇ ਵਿੱਚ ਖੜ੍ਹਾ ਹੈ, ਉਹ ਸਾਈਨ ਕਰ ਦੇਵੇ ਜਦ ਤੁਸੀਂ ਸਾਰਾ ਕੁਛ ਫਿਲ ਕਰਤਾ ਪੇਪਰ ਦੇ ਵਿੱਚ। ਬਸ ਆਪਣਾ ਪਿਆਰੇ ਬੱਚਿਓ ਪੇਪਰ ਬੈਸਟ ਕਰਿਓ, ਬੈਸਟ ਆਫ ਲੱਕ ਮੇਰੇ ਵੱਲੋਂ। ਤਾਂ ਇਹ ਤੁਹਾਡੇ ਲਈ ਇੰਪੋਰਟੈਂਟ ਵੀਡੀਓ ਸੀ, ਇਹ ਬਸ ਦੇਖ ਕੇ ਚਲੇ ਜਾਏ, ਦੋਸਤਾਂ ਨਾਲ ਸ਼ੇਅਰ ਕਰ ਦਿਓ ਕਿ ਉਹ ਵੀ ਦੇਖ ਸਕਣ ਅਤੇ ਨਾਲ ਸਾਡਾ ਵੀ ਸਪੋਰਟ ਹੋ ਸਕੇ। ਤਾਂ ਧੰਨਵਾਦ ਪਿਆਰੇ ਬੱਚੇ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।